ਮਿੱਟੀ ਦੇ ਕੂੰਡੇ ਵਿੱਚ ਚਟਣੀ ਮੈਂ ਕੁੱਟਦੀ, ਮਿੱਟੀ ਦੇ ਕੂੰਡੇ ਵਿੱਚ ਚਟਣੀ ਮੈਂ ਕੁੱਟਦੀ, ਵਿੱਚ ਪਾ ਕੇ ਦੋ ਰਾਏ, ਵੇ ਚਾਚੇ ਤਾਏ ਬਹਿ ਜਾ ਆਖਦੇ, ਪੀੜ੍ਹੀ ਡਾਹੁੰਦੇ ਨੇ ਅੰਮਾਂ ਦੇ ਜਾਏ। ਤਾਏ ਬਹਿ ਜਾ ਆਖਦੇ, ਪੀੜ੍ਹੀ ਡਾਹੁੰਦੇ ਨੇ ਅੰਮਾਂ ਦੇ ਜਾਏ, ਵੇ ਚਾਚੇ ਤਾਏ ਬਹਿ ਜਾ ਆਖਦੇ। ਛੰਨਾ ਭਰਿਆ ਦੁੱਧ ਦਾ ਵਿੱਚ ਉੱਡ ਉੱਡ ਪੈਂਦੀ ਰੇਤ, ਛੰਨਾ ਭਰਿਆ ਦੁੱਧ ਦਾ ਵਿੱਚ ਉੱਡ ਉੱਡ ਪੈਂਦੀ ਰੇਤ। ਨੀ ਕੀ ਲੋਹੜਾ ਆ ਗਿਆ, ਪੱਲਾ ਨਾ ਛੱਡਦਾ ਜੇਠ ਨੀ, ਕੀ ਲੋਹੜਾ ਆ ਗਿਆ, ਪੱਲਾ ਨਾ ਛੱਡਦਾ ਜੇਠ ਨੀ, ਕੀ ਲੋਹੜਾ ਆ ਗਿਆ, ਪੱਲਾ ਨਾ ਛੱਡਦਾ ਜੇਠ ਨੀ। ਛੰਨਾ ਭਰਿਆ ਦੁੱਧ ਦਾ ਵਿੱਚ ਉੱਡ ਉੱਡ ਪੈਂਦੀ ਰੂੰ, ਛੰਨਾ ਭਰਿਆ ਦੁੱਧ ਦਾ ਵਿੱਚ ਉੱਡ ਉੱਡ ਪੈਂਦੀ ਰੂੰ, ਨੀ ਕੀ ਲੋਹੜਾ ਆ ਗਿਆ, ਕੁੰਡ ਨਾ ਕੱਢਦੀ ਤੂੰ, ਨੀ ਕੀ ਲੋਹੜਾ ਆ ਗਿਆ, ਕੁੰਡ ਨਾ ਕੱਢਦੀ ਤੂੰ, ਨੀ ਕੀ ਲੋਹੜਾ ਆ ਗਿਆ, ਕੁੰਡ ਨਾ ਕੱਢਦੀ ਤੂੰ। ਬਾਬਲ ਮੇਰੇ ਨੇ ਵਾਰ ਸਹੇੜਿਆ, ਬਾਬਲ ਮੇਰੇ ਨੇ ਵਾਰ ਸਹੇੜਿਆ, ਤੜਕੇ ਉੱਠ ਭੁੱਕੀ ਖਾਂਦਾ, ਨੀ ਜੇ ਮੈਂ ਉਹਨੂੰ ਜਾ ਸਮਝਾਵਾਂ, ਨੀ ਜੇ ਮੈਂ ਉਹਨੂੰ ਜਾ ਸਮਝਾਵਾਂ, ਅੱਗੇ ਲੜਨ ਨੂੰ ਆਉਂਦਾ। ਨੀ ਇੱਕ ਦਿਨ ਫੜਨ ਪੁਲਿਸ ਸੀ ਆ ਗਈ, ਨੀ ਇੱਕ ਦਿਨ ਫੜਨ ਪੁਲਿਸ ਸੀ ਆ ਗਈ, ਪੇਟੀਆਂ ਥੱਲੇ ਵੜਦਾ। ਮੈਂ ਕਿਹਾ ਮੁੰਸ਼ੀ ਜੀ, ਇਹ ਤਾਂ ਚੂਹੇ ਫੜਦਾ। ਮੈਂ ਕਿਹਾ ਮੁੰਸ਼ੀ ਜੀ, ਇਹ ਤਾਂ ਚੂਹੇ ਫੜਦਾ। ਮੈਂ ਕਿਹਾ ਮੁੰਸ਼ੀ ਜੀ। ਮਿੱਟੀ ਦੀ ਵੇ ਖਾਰੀ ਨੀ ਵੇ ਖਾਰੀ ਵਿੱਚ ਛੋਲੇ, ਮਿੱਟੀ ਦੀ ਵੇ ਖਾਰੀ ਨੀ ਵੇ ਖਾਰੀ ਵਿੱਚ ਛੋਲੇ, ਨੀ ਤਾੜੀ ਮਾਰ ਉੱਡ ਜਾਣਗੇ ਮੇਰੇ ਵੀਰ ਦੇ ਕਬੂਤਰ ਗੋਲੇ, ਨੀ ਤਾੜੀ ਮਾਰ ਉੱਡ ਜਾਣਗੇ ਮੇਰੇ ਵੀਰ ਦੇ ਕਬੂਤਰ ਗੋਲੇ, ਨੀ ਤਾੜੀ ਮਾਰ ਉੱਡ ਜਾਣਗੇ। ਲੀੜੇ ਧੋਂਦੀ ਦੇ ਖੜਕਣ ਥਾਪੇ, ਨੀ ਚਾਚੇ ਤਾਏ ਮਤਲਬ ਦੇ, ਜੱਗ ਜਿਉਣ ਧੀਆਂ ਦੇ ਮਾਪੇ, ਨੀ ਚਾਚੇ ਤਾਏ ਮਤਲਬ ਦੇ, ਜੱਗ ਜਿਉਣ ਧੀਆਂ ਦੇ ਮਾਪੇ, ਨੀ ਚਾਚੇ ਤਾਏ ਮਤਲਬ ਦੇ।